ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਦੇ ਘਰ ਪਰਿਵਾਰ ਜੀ ਸਭ ਠੀਕ ਠਾਕ? ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਵੀਡੀਓ ਪਾਉਂਦੇ ਰਹਿੰਦੇ ਆਪਾਂ ਦਵਾਈਆਂ ਬਾਰੇ। ਅੱਜ ਲੈ ਕੇ ਆਏ ਆ ਬਾਈ ਜੀ ਆਪਾਂ ਦਵਾਈ ਜਿਹੜੀ ਲੈ ਕੇ ਆਏ ਆ, ਇਹ ਜਿਵੇਂ ਅੱਜ ਕੱਲ੍ਹ ਹੁਣ ਵਾਇਰਲ ਚੱਲ ਰਿਹਾ ਸੈੱਲਾਂ ਦਾ, ਜਿਹਦੇ ਪਲੇਟਲੈਟ ਸੈੱਲ ਘੱਟ ਜਾਂਦੇ ਆ ਜੀ, ਉਹਦੇ ਵਾਸਤੇ ਬਾਈ ਜੀ ਅੱਜ ਲੈ ਕੇ ਆਏ ਦਵਾਈ ਆਪਾਂ। ਚਲੋ ਮੈਂ ਸੋਚਿਆ ਵੀਡੀਓ ਪਾ ਦਈਏ, ਬਹੁਤ ਜ਼ਿਆਦਾ ਵਾਇਰਲ ਚੱਲ ਰਿਹਾ, ਕਿਸੇ ਵੀਰ ਭਰਾ ਦਾ ਫਾਇਦਾ ਹੋ ਜਾਵੇ, ਠੀਕ ਆ ਕਿ ਨਹੀਂ? ਕਿਉਂਕਿ ਆਮ ਆਪਾਂ ਜੇ ਕਿਸੇ ਡਾਕਟਰ ਕੋਲ ਜਾਂਦੇ ਹਾਂ ਬਾਈ, ਬਹੁਤ ਪੈਸੇ ਲੱਗ ਜਾਂਦੇ ਆ, ਠੀਕ ਆ ਜੀ। ਤੇ ਘਰੇ ਬੈਠੇ ਤੁਸੀਂ ਇਲਾਜ ਕਰ ਸਕਦੇ ਹੋ। ਇਹਦੇ 'ਚ ਬਾਈ ਜੀ ਦੋ ਤਰ੍ਹਾਂ ਦੀਆਂ ਗੋਲੀਆਂ ਨੇ, ਇੱਕ ਪੀਣ ਵਾਲੀ ਆ। ਬਸ ਇਹ ਤਿੰਨ ਦਵਾਈਆਂ ਤੁਸੀਂ ਲਿਆ ਕੇ ਆਪਦੇ ਘਰੇ ਰੱਖ ਸਕਦੇ ਹੋ। 10 ਕੁ ਦਿਨਾਂ ਦਾ ਕੋਰਸ ਆ ਬਾਈ, 10 ਦਿਨ ਇਹ ਤੁਸੀਂ ਵਰਤ ਸਕਦੇ ਹੋ ਦਵਾਈ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਤਾਂ ਬਾਈ ਜੀ ਆਹ ਗੋਲੀ ਆਉਂਦੀ ਆ ਕੈਰੀ ਪਿੱਲ। ਕੈਰੀ ਪਿੱਲ ਗੋਲੀ ਆ ਜੀ, ਮਾਈਕਰੋ ਕੰਪਨੀ ਦੀ ਆ, ਆਮ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਆ। ਥੋੜ੍ਹੀ ਮਹਿੰਗੀ ਹੁੰਦੀ ਆ ਗੋਲੀ ਇਹ, 35-40 ਰੁਪਏ ਦੀ ਇੱਕ ਗੋਲੀ ਮਿਲਦੀ ਆ ਇਹ। ਇਹ ਤੁਸੀਂ 10 ਗੋਲੀਆਂ ਲੈ ਕੇ ਆਉਣੀਆਂ ਨੇ ਜੀ। ਇਹ ਦਿਨ ਦੇ ਵਿੱਚ ਇੱਕ ਗੋਲੀ ਲੈਣੀ ਆ ਤੁਸੀਂ ਡੇਲੀ। 10 ਗੋਲੀਆਂ ਲਿਆ ਕੇ ਦਿਨ ਦੇ ਵਿੱਚ ਇੱਕ ਗੋਲੀ ਡੇਲੀ ਇਹ ਖਾਣੀ ਆ। ਤੇ ਆਹ ਤੁਹਾਨੂੰ ਪਤਾ ਹੀ ਹੈ ਜੀ ਡੋਲੋ 650 mg, ਇਹ ਦਿਨ ਦੇ ਵਿੱਚ ਦੋ ਗੋਲੀਆਂ ਖਾਣੀਆਂ ਜੀ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਰੋਟੀ ਤੋਂ ਬਾਅਦ। ਤੇ ਉਸ ਤੋਂ ਬਾਅਦ ਆਹ ਲਿਕੁਇਡ ਆ ਜਾਂਦਾ ਜੀ ਸੈੱਲ ਅਪ, ਇਹ ਸੈੱਲ ਵਧਾਉਣ ਵਾਸਤੇ ਲਿਕੁਇਡ ਆ ਜੀ। ਇਹਦੇ ਦੋ ਚਮਚੇ ਸਵੇਰੇ, ਦੋ ਦੁਪਹਿਰੇ, ਦੋ ਰਾਤ ਨੂੰ, ਠੀਕ ਆ ਜੀ। ਤੇ ਇਹ ਤਿੰਨੇ ਦਵਾਈਆਂ ਤੁਸੀਂ ਲਿਆ ਕੇ ਘਰੇ ਵਰਤ ਸਕਦੇ ਹੋ ਜੀ। ਨਾਲ ਆਪਾਂ ਜਿਵੇਂ ਬੱਕਰੀ ਦਾ ਦੁੱਧ ਤੇ ਨਾਰੀਅਲ ਪਾਣੀ ਜਾਂ ਕੀਵੀ ਫਲ ਇਹ ਖਾ ਸਕਦੇ ਹਾਂ। ਕਿਸੇ ਵੀਰ ਭਰਾ ਨੂੰ ਕੋਈ ਪ੍ਰੋਬਲਮ ਆ ਇੱਦਾਂ ਦੀ ਤਾਂ ਬਾਈ ਜੀ ਉਹ ਲਿਆ ਕੇ ਦਵਾਈ ਤੇ ਨਾਲ ਆਹ ਬੱਕਰੀ ਦਾ ਦੁੱਧ, ਕੀਵੀ ਫਲ ਵਗੈਰਾ, ਨਾਰੀਅਲ ਪਾਣੀ ਤੇ ਪਪੀਤਾ ਇਹ ਖਾ ਸਕਦੇ ਹੋ ਤੁਸੀਂ। ਤੇ 10 ਦਿਨ ਖਾ ਲਓ ਬਾਈ ਜੀ, ਬਿਲਕੁਲ ਹੀ ਸਹੀ ਹੋ ਜਾਓਗੇ ਤੇ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਬਾਕੀ ਅਸੀਂ ਵੀਡੀਓ ਹੁਣ ਹਰ ਇੱਕ ਤਰ੍ਹਾਂ ਤੇ ਪਾਇਆ ਕਰਾਂਗੇ, ਬੰਦਿਆਂ ਦੀਆਂ ਦਵਾਈਆਂ ਤੇ ਵੀ, ਚਲੋ ਵੈਟਰਨਰੀ ਮੱਝਾਂ ਤੇ ਵੀ ਪਾਉਂਦੇ ਹਾਂ ਤੇ ਕਬੂਤਰਾਂ ਤੇ ਵੀ। ਤੇ ਆਪਣੇ ਚੈਨਲ ਨੂੰ ਬਾਈ ਜੀ ਆਪਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸਾਡੀ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਹਰ ਇੱਕ ਵੀਰ ਭਰਾ ਦਾ ਫਾਇਦਾ ਹੋ ਸਕੇ, ਠੀਕ ਆ ਜੀ। ਕਿਸੇ ਵੀਰ ਨੇ ਹੋਰ ਕੋਈ ਜਾਣਕਾਰੀ ਲੈਣੀ ਹੈ ਜੀ, ਨੰਬਰ ਆਪਣਾ 8109530013 ਇਹ ਨੰਬਰ ਆ। ਤੇ ਵੀਡੀਓ ਨੂੰ ਬਾਈ ਜੀ ਦੱਬ ਕੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।